ਰੁੱਖਾਂ ਦੀ ਲਾਸ਼ ਕੱਟ-ਕੱਟ ਕੇ ਰੁੱਖਾਂ ਦੀ ਲਾਸ਼ ਇੱਥੇ ਸੁੱਟੀ ਹੋਈ ਹੈ ਉਹਨਾਂ ਲੋਕਾਂ ਨੇ।
ਔਰ ਇਹਨਾਂ ਨੇ 15 ਫੁੱਟ ਨਹਿਰ ਚੌੜੀ ਕਰਨੀ ਹੈ। 15 ਫੁੱਟ ਨਹਿਰ ਚੌੜੀ ਕਰਨ ਲਈ ਤੁਹਾਨੂੰ 50-60 ਫੁੱਟ ਜੰਗਲ ਤਬਾਹ ਕਰਨ ਦੀ ਕੀ ਲੋੜ ਹੈ?
ਮੈਂ ਤਾਂ ਇੱਕ ਸਵਾਲ ਕਰਨਾ ਚਾਹਾਂਗਾ ਸਰਕਾਰਾਂ ਨੂੰ ਤੇ ਮੇਰੀ ਨਾਲ ਦੀ ਪੀੜ੍ਹੀ ਨੂੰ ਤੇ ਮੇਰੇ ਆਪ ਦੇ ਘਰਦਿਆਂ ਨੂੰ ਕਿ ਇਹਦਾ ਵਿਚਾਰੇ ਦਾ ਕੀ ਕਸੂਰ ਸੀਗਾ। ਇਹ ਅੱਧੀ ਬੋਡੀ ਇੱਥੇ ਪਈ ਹੈ ਜੀ, ਅੱਧੀ ਬੋਡੀ ਉਹ ਸਾਹਮਣੇ ਚਮਕ ਰਹੀ ਹੈ ਜੀ ਵਿਚਾਰੇ ਦੀ। ਇਹ ਤਾਂ ਵਿਚਾਰੇ ਆਪਣੇ ਆਪ ਨੂੰ ਬਚਾਉਣ ਵਾਸਤੇ ਭੱਜੇ ਹੋਣਗੇ, ਮਸ਼ੀਨ ਥੱਲੇ ਦੱਬੇ ਗਏ ਜਾਂ ਮਸ਼ੀਨ ਵਾਲਿਆਂ ਨੇ ਜਾਣਬੁੱਝ ਕੇ ਆਪਣਾ ਡਰ ਸਮਝ ਕੇ ਇਹਨਾਂ ਨੂੰ ਮਾਰਤਾ।
ਰੁੱਖਾਂ ਦਾ ਕਾਤਲ ਕੌਣ ਹੈ? ਪ੍ਰਸ਼ਾਸਨ ਜੋ ਕਿ ਮੌਨ ਹੈ।
ਨਹੀਂ, ਉਹ ਕਹਿੰਦੇ ਆ ਜੀ ਵੀ ਅਸੀਂ ਭਾਈ ਹੁਣ ਵਿਕਾਸ ਵੀ ਕਰਨਾ ਏ, ਜੇ ਸਾਨੂੰ ਵਿਕਾਸ ਕਰਨ ਦੀ ਲੋੜ ਪੈਂਦੀ ਹੈ ਹੜ੍ਹਾਂ ਤੋਂ ਬਚਾਉਣ ਦੇ ਲਈ ਲੋਕਾਂ ਨੂੰ ਜਾਂ ਫਿਰ ਪਾਣੀ ਖੇਤਾਂ ਤੱਕ ਪਹੁੰਚਾਉਣ ਦੇ ਲਈ, ਤਾਂ ਇਹ ਸਭ ਜ਼ਰੂਰੀ ਹੈ।
ਆ ਸਾਡੇ ਫੇਫੜੇ ਨੇ ਰੁੱਖ, ਸਾਡੇ ਫੇਫੜਿਆਂ ਨੂੰ ਨਾ ਕਤਲ ਕਰੋ। ਮੈਂ ਸਰਕਾਰ ਨੂੰ ਇੱਕੋ ਬੇਨਤੀ ਕਰਾਂਗਾ, ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਜਾਵੇ ਕਿ ਅਸੀਂ ਜਾ ਕੇ ਆਪਣਾ ਆਤਮ ਹੱਤਿਆ ਕਰ ਲਈਏ। ਅਸੀਂ ਐਵੇਂ ਰੁੱਖਾਂ ਦੀ ਮੌਤ ਤੋਂ ਬਾਅਦ ਗੰਦੀ ਹਵਾ ਨਾਲ ਜਾਂ ਗੰਦੇ ਪਾਣੀ ਦੇ ਨਾਲ ਮੌਤ ਨਹੀਂ ਮਰਨੀ ਜੀ।
ਇਹ ਲੋਕਾਂ ਦਾ ਮੁੱਦਾ ਨਹੀਂ ਹੈ ਬਾਈ ਜੀ, ਕਿਉਂਕਿ ਜੇ ਲੋਕਾਂ ਦਾ ਮੁੱਦਾ ਹੁੰਦਾ ਮੈਨੂੰ ਲੱਗਦਾ ਵਿਰੋਧੀ ਧਿਰਾਂ ਨੇ ਇੱਥੇ ਆ ਕੇ ਰਾਜਨੀਤੀ ਕਰ ਲੈਣੀ ਸੀ, ਤਾਂ ਵੀ ਚੰਗਾ ਹੁੰਦਾ ਜੇ ਉਹ ਰਾਜਨੀਤੀ ਵੀ ਕਰਕੇ ਇਹਨਾਂ ਨੂੰ ਬਚਾ ਲੈਂਦੇ।
ਇਹ ਬੇਜ਼ੁਬਾਨ ਨੇ, ਬੇਜ਼ੁਬਾਨਾਂ ਵਾਸਤੇ ਕੋਈ ਨਹੀਂ ਖੜਦਾ। ਉਸ ਤੋਂ ਬਾਅਦ
ਇਹ ਉਹ ਬੇਜ਼ੁਬਾਨ ਹੈ ਬਾਈ ਜੀ ਜਿਹਦਾ ਕੋਈ ਕਸੂਰ ਨਹੀਂ ਹੁੰਦਾ। ਆਪਾਂ ਮਰਦੇ ਆਪਾਂ ਏ, ਫੁਕਦਾ ਇਹ ਆ ਨਾਲ ਜੀ, ਇਹਦਾ ਕੋਈ ਕਸੂਰ ਨਹੀਂ ਹੁੰਦਾ ਭਾਜੀ।
ਰੁੱਖਾਂ ਦਾ ਕਾਤਲ ਕੌਣ ਹੈ? ਪ੍ਰਸ਼ਾਸਨ ਜੋ ਕਿ ਮੌਨ ਹੈ।
ਔਰਤਾਂ ਦਾ ਕਈ ਵਾਰ ਕਿਹਾ ਜਾਂਦਾ ਵੀ ਔਰਤਾਂ ਨੂੰ ਲੱਗਦਾ ਵੀ ਸਾਡੇ ਮੁੱਦੇ ਨਹੀਂ ਹੈਗੇ, ਇਹ ਬੰਦਿਆਂ ਦੇ ਉਠਾਉਣ ਦੇ ਮੁੱਦੇ।
ਕੀ ਸਾਹ ਔਰਤਾਂ ਨਹੀਂ ਲੈਂਦੀਆਂ? ਕੀ ਬਿਮਾਰੀਆਂ ਔਰਤਾਂ ਨੂੰ ਨਹੀਂ ਲੱਗਦੀਆਂ? ਕਿ ਉਹ ਜਿਹੜੇ ਰੁੱਖ ਲਾਉਂਦੇ ਨੇ, ਪੰਜ ਰੁੱਖ ਘੱਟ ਲਾ ਲੈਣਗੇ, ਇਹਨਾਂ ਨੂੰ ਬਚਾ ਲਓ ਪਹਿਲਾਂ, ਕਿਉਂਕਿ ਅੱਜ ਇਹ ਮੌਜੂਦਾ ਖੜੇ ਨੇ ਸਾਡੇ ਸਾਹਮਣੇ, ਅੱਖਾਂ ਦੇ ਕੱਟੇ ਜਾ ਰਹੇ ਨੇ।
ਰੁੱਖਾਂ ਦਾ ਕਾਤਲ ਕੌਣ ਹੈ? ਐਨਜੀਓਜ਼ ਜਿਹੜੇ ਮੌਨ ਨੇ, ਐਨਜੀਓਜ਼ ਜਿਹੜਾ ਤੁਹਾਨੂੰ ਭੈਣ ਜੀ ਨੇ ਹੁਣ ਦੱਸਿਆ, ਜਿਹੜੇ ਐਨਜੀਓਜ਼ ਰੁੱਖ ਲਗਾ ਰਹੇ ਨੇ, ਹਰਿਆਵਲ ਪੰਜਾਬ, ਈਕੋ ਸਿੱਖ, ਉਹਨਾਂ ਦੇ ਬੈਕਡੋਰ ਚੈੱਕ ਹੋ ਰਿਹਾ ਹੈ, ਉਹ ਕਿਉਂ ਨਹੀਂ ਆਵਾਜ਼ ਚੁੱਕ ਰਹੇ ਜਦੋਂ ਪੇੜ ਕੱਟੇ ਜਾ ਰਹੇ ਨੇ?
ਸਾਡੇ ਫਿਊਚਰ ਨੂੰ ਸ਼ਰੇਆਮ ਕਤਲ ਕੀਤਾ ਜਾ ਰਿਹਾ ਹੈ। ਮੈਂ ਤਾਂ ਸਰਕਾਰ ਨੂੰ ਫਿਰ ਬੇਨਤੀ ਕਰਨਾ ਚਾਹਾਂਗਾ ਕਿ ਸਾਨੂੰ ਵੈਸੇ ਤੁਸੀਂ ਅੰਦਰ ਕਰਵਾ ਦਿਓ। 23 ਸਾਲ ਦਾ ਮੈਂ ਸੀਗਾ ਪਿਛਲੇ ਸਾਲ, ਜਦੋਂ ਮੇਰੇ 'ਤੇ ਤਿੰਨ ਤਿੰਨ ਝੂਠੇ ਪਰਚੇ ਕਰਨ ਦੀ ਇਸ ਸਰਕਾਰ ਨੇ ਕੋਸ਼ਿਸ਼ ਕੀਤੀ, ਸਿਰਫ ਦਰਖਤਾਂ ਨੂੰ ਬਚਾਉਣ ਦੇ ਮੌਕਿਆਂ, ਜਦੋਂ ਮੈਂ ਸਰਕਾਰ ਦੇ ਕੁਝ ਨੁਮਾਇੰਦਿਆਂ ਨਾਲ ਪੰਗੇ ਲਏ।
ਹੁਣ ਇਹਦੇ 'ਚ ਕੋਈ ਪਾਰਟੀ ਪੋਲਿਟਿਕਸ ਵਾਲੀਆਂ ਗੱਲਾਂ ਨਾ ਕਰਨ ਕੋਈ, ਜਾਂ ਕਹਿਣ ਵੀ ਇਹ ਤਾਂ ਸਿੱਖਾਂ ਦਾ ਮੁੱਦਾ ਹੋ ਗਿਆ ਜੀ, ਇਹ ਗੱਲਾਂ ਹੀ ਹੈ ਨਹੀਂ ਗੀਆਂ।
ਪਾਣੀ ਪਿਤਾ ਮਾਤਾ ਧਰਤ ਮਹੱਤ ਪੜ੍ਹਦੇ ਹਾਂ ਅਸੀਂ। ਇਹ ਸਰ ਵਿਕਾਸ ਨਹੀਂ ਹੋ ਰਿਹਾ, ਇਹ ਵਿਨਾਸ਼ ਹੋ ਰਿਹਾ।
ਕਿਉਂਕਿ ਸਰਕਾਰਾਂ ਬਿਲਕੁਲ ਮਤਲਬ ਨਲਾਇਕ ਤੇ ਕੰਮ ਚੋਰ ਤਾਂ ਨਹੀਂ, ਉਸ ਤੋਂ ਵੀ ਉੱਤੇ, ਮਤਲਬ ਜੋ ਇਹਦਾ ਕੀ ਕਹਿ ਸਕਦੇ ਹਾਂ, ਇਹਦਾ ਸਿੱਧਾ ਹੀ ਚੋਰ ਨੇ ਮਤਲਬ।
ਉਹ ਕਹਿਣਗੇ ਵੀ ਭਾਈ ਆ ਕੇ ਜੀ ਚਾਰ ਇੱਕ ਬੰਦੇ ਆ ਕੇ ਰੌਲਾ ਪਾਉਣ ਲੱਗ ਜਾਂਦੇ। ਚਿਪਕੋ ਅੰਦੋਲਨ ਦੀ ਆਪਾਂ ਗੱਲ ਕਰੀਏ ਜੀ, ਦਰਖਤਾਂ ਦੇ ਨਾਲ ਹੀ ਚਿਪਕ ਗਏ ਸੀਗੇ ਲੋਕ। ਜੇ ਉਹੀ ਜੀ ਗੱਲ ਹੁੰਦੀ ਤਾਂ ਲੋਕਾਂ ਨੇ ਇੱਥੇ ਵੀ ਚਿਪਕ ਜਾਣਾ ਸੀ ਜੀ।
ਸਰ, ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਜਦੋਂ ਤੱਕ ਹਰ ਫੈਮਿਲੀ 'ਚ, ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਆਇਆ ਹਰ ਇੰਟਰਵਿਊ 'ਚ, ਜਦੋਂ ਤੱਕ ਹਰ ਫੈਮਿਲੀ 'ਚ ਇੱਕ, ਦੋ, ਤਿੰਨ ਬੰਦੇ ਨਹੀਂ ਨਾ ਮਰਦੇ ਏਅਰ ਪੋਲਿਊਸ਼ਨ ਕਰਕੇ ਜਾਂ ਵਾਟਰ ਪੋਲਿਊਸ਼ਨ ਕਰਕੇ, ਉਦੋਂ ਤੱਕ ਅੱਜ ਦੇ ਇਸ ਰਾਖਸ਼ੀ ਇਨਸਾਨ ਨੂੰ ਰੁੱਖਾਂ ਦੀ ਅਹਿਮੀਅਤ ਨਹੀਂ ਸਮਝ ਆਏਗੀ ਜੀ।
ਵੱਡੀ ਕਾਲ ਦਓਗੇ ਕੋਈ?
ਦੇਖੋ, ਲੱਗਦਾ ਕਿ ਵੱਡੀ ਕਾਲ ਦੇਣੀ ਪੈਣੀ ਹੈ, ਕਿਉਂਕਿ ਹੁਣ ਮਸਲੇ ਜਿਹੜੇ ਹੈ ਇਹ ਕੋਈ ਛੋਟਾ ਜਿਹਾ ਮਸਲਾ ਲੱਗ ਨਹੀਂ ਰਿਹਾ।
ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਸਰਕਾਰਾਂ ਕਹਿ ਰਹੀਆਂ ਨੇ, ਲੀਡਰ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਵਿਕਾਸ ਹੋ ਰਿਹਾ। ਪਰ ਵਿਕਾਸ ਸਰਕਾਰਾਂ ਦੇ ਦਾਅਵੇ ਨੇ ਵਿਕਾਸ ਦੇ, ਪਰ ਜਿਹੜੇ ਲੋਕ ਧਰਤੀ ਤੇ ਰਹਿੰਦੇ ਨੇ ਜਾਂ ਫਿਰ ਚੰਗੀ ਤਰ੍ਹਾਂ ਵਿਚਰਦੇ ਨੇ ਲੋਕਾਂ ਦੇ ਵਿੱਚ, ਉਹ ਕਹਿੰਦੇ ਨੇ ਵਿਕਾਸ ਦੇ ਨਾਂ ਤੇ ਵਿਨਾਸ਼ ਹੋ ਰਿਹਾ। ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਪਹਿਲਾਂ ਵੀ ਵਿਖਾਈਆਂ ਕਿ ਇੱਕ ਨਹਿਰ ਜਿਹੜੀ ਪੱਕੀ ਕੀਤੀ ਜਾ ਰਹੀ ਹੈ, ਪਰ ਉਹਦੇ ਨਾਲ ਨਾਲ ਖੜੇ ਦਰਖਤ ਵੱਢ ਦਿੱਤੇ ਗਏ, ਜੀਵ ਜੰਤੂਆਂ ਦਾ ਨੁਕਸਾਨ ਕਰ ਦਿੱਤਾ ਗਿਆ। ਤਾਂ ਉਹਦੇ ਲਈ ਲਗਾਤਾਰ ਇੱਕ ਕਮੇਟੀ ਹੈਗੀ ਆ ਔਰ ਆਪਸ ਦੇ ਵਿੱਚ ਮਿਲ ਵਰਤ ਕੇ ਜਿਹੜੇ ਸਮਾਜ ਦੇ ਲਈ ਕੁਝ ਚੰਗਾ ਕਰ ਰਹੇ ਨੇ, ਉਹ ਸੰਸਥਾਵਾਂ ਜੁੜੀਆਂ ਨੇ। ਤਾਂ ਗੱਲਬਾਤ ਕਰਾਂਗੇ, ਬਾਈ ਸਾਹਿਲ ਜੀ ਨੇ ਆਪਣੇ ਨਾਲ। ਕਿਵੇਂ ਹੋ ਬਾਈ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਬਹੁਤ ਮਤਲਬ ਚੜ੍ਹਦੀ ਕਲਾ ਤਾਂ ਮੈਂ ਨਹੀਂ ਕਹਿ ਸਕਦਾ ਜੀ, ਲੇਕਿਨ ਸੈਟੀਸਫੈਕਸ਼ਨ ਵਾਸਤੇ ਕਹਿ ਦਾਂਗਾ ਜੀ।
ਅੱਛਾ ਜੀ, ਉਹਦਾ ਕਾਰਨ ਕੀ ਹੈ ਜੀ ਚੜ੍ਹਦੀ ਕਲਾ ਨਾ ਹੋਣਾ?
ਕਾਰਨ ਸਾਡਾ ਭਵਿੱਖ ਖਰਾਬ ਹੋ ਰਿਹਾ, ਸਾਹਮਣੇ ਸਾਡੇ ਪੌਣ ਪਾਣੀ ਨੂੰ ਖਰਾਬ ਕੀਤਾ ਜਾ ਰਿਹਾ, ਹਵਾ ਨੂੰ ਖਰਾਬ ਕੀਤਾ ਜਾ ਰਿਹਾ। ਆ ਸਾਡੇ ਜਿਹੜੇ ਰਿਸ਼ਤੇਦਾਰ ਨੇ ਨਾਲ ਦੀ ਬਾਇਓਡਾਇਵਰਸਿਟੀ ਸਪੀਸ਼ੀਜ਼ ਹੈ, ਇੰਡੀਅਨ ਰੈਟ ਸਨੇਕ ਮਰਿਆ ਹੋਇਆ ਹੈ। ਹੋਰ ਕਿੰਨੀਆਂ ਸਪੀਸ਼ੀਜ਼ ਇੱਥੇ ਹੋਣਗੀਆਂ ਜਿਹੜੀਆਂ ਸਾਡੇ ਸਾਹਮਣੇ ਨਹੀਂ ਆਈਆਂ। ਮੈਂ ਹੁਣੇ ਜਸਟ 15 ਮਿੰਟ ਮੈਨੂੰ ਹੋਏ ਨੇ ਆਉਂਦਿਆਂ ਹੀ, ਮੈਂ ਆਉਂਦਿਆਂ ਹੀ ਦੇਖਿਆ ਇੰਡੀਅਨ ਰੈਟ ਸਨੇਕ ਦੀ ਸਪੀਸ਼ੀਜ਼, because ਮੈਂ ਸਨੇਕ ਰੈਸਕਿਊ ਵੀ ਕਰਦਾ ਆਪਣੇ ਰਾਜਪੁਰੇ, ਤੇ ਇਹ ਸ਼ਰੇਆਮ ਕਤਲੇਆਮ ਕੀਤਾ ਜਾ ਰਿਹਾ। ਅੱਧੀ ਉਹਦੀ ਵਿਚਾਰੀ ਲਾਸ਼ ਉੱਥੇ ਪਈ ਹੈ, ਅੱਧੀ ਲਾਸ਼ ਇੱਥੇ ਪਈ ਹੈ। ਰੁੱਖਾਂ ਦੀ ਲਾਸ਼ ਕੱਟ ਕੱਟ ਕੇ ਰੁੱਖਾਂ ਦੀ ਲਾਸ਼ ਇੱਥੇ ਸੁੱਟੀ ਹੋਈ ਹੈ ਉਹਨਾਂ ਲੋਕਾਂ ਨੇ। ਆ ਸਾਡੇ ਫੇਫੜੇ ਨੇ ਰੁੱਖ, ਸਾਡੇ ਫੇਫੜਿਆਂ ਨੂੰ ਨਾ ਕਤਲ ਕਰੋ। ਮੈਂ ਸਰਕਾਰ ਨੂੰ ਇੱਕੋ ਬੇਨਤੀ ਕਰਾਂਗਾ, ਸਾਡੇ ਫੇਫੜਿਆਂ ਦਾ ਕਤਲ ਤੁਸੀਂ ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦਿਓ ਪੰਜਾਬ ਦੇ ਬੱਚਿਆਂ ਨੂੰ ਕਿ ਮੇਰੀ ਉਮਰ 24 ਸਾਲ ਹੈ ਜੀ, ਮੈਂ 24 ਸਾਲ ਦਾ ਹੋਇਆ ਜਸਟ ਲਾਸਟ ਮੰਥ। ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਜਾਵੇ ਕਿ ਅਸੀਂ ਜਾ ਕੇ ਆਪਣਾ ਆਤਮ ਹੱਤਿਆ ਕਰ ਲਈਏ। ਅਸੀਂ ਐਵੇਂ ਰੁੱਖਾਂ ਦੀ ਮੌਤ ਤੋਂ ਬਾਅਦ ਗੰਦੀ ਹਵਾ ਨਾਲ ਜਾਂ ਗੰਦੇ ਪਾਣੀ ਦੇ ਨਾਲ ਮੌਤ ਨਹੀਂ ਮਰਨੀ ਜੀ।
ਪਰ ਨਹੀਂ, ਉਹ ਕਹਿੰਦੇ ਆ ਜੀ ਵੀ ਅਸੀਂ ਭਾਈ ਹੁਣ ਵਿਕਾਸ ਵੀ ਕਰਨਾ ਏ, ਜੇ ਸਾਨੂੰ ਵਿਕਾਸ ਕਰਨ ਦੀ ਲੋੜ ਪੈਂਦੀ ਹੈ ਹੜ੍ਹਾਂ ਤੋਂ ਬਚਾਉਣ ਦੇ ਲਈ ਲੋਕਾਂ ਨੂੰ ਜਾਂ ਫਿਰ ਪਾਣੀ ਖੇਤਾਂ ਤੱਕ ਪਹੁੰਚਾਉਣ ਦੇ ਲਈ, ਤਾਂ ਇਹ ਸਭ ਜ਼ਰੂਰੀ ਹੈ। ਹੁਣ ਤੁਸੀਂ ਉਹਨਾਂ ਨੇ ਕਹਿਣਾ ਜੀ ਕੁਝ ਰੁੱਖਾਂ ਨੂੰ ਦੇਖੀ ਜਾਂਦੇ, ਅਸੀਂ ਤਾਂ ਉਹ ਕਹਿੰਦੇ ਰੁੱਖ ਲਗਾ ਵੀ ਬਹੁਤ ਰਹੇ ਆ ਜੀ, ਤੁਹਾਨੂੰ ਇਹ ਰੁੱਖ ਕਿਉਂ ਦਿਖੀ ਜਾਂਦੇ? ਹੁਣ ਇਹ ਤਾਂ ਉਹ ਕਹਿੰਦੇ ਸਾਡੀ ਮਜਬੂਰੀ ਹੈ।
ਸਰ, ਸਾਡੇ ਬਜ਼ੁਰਗ ਨੇ, ਸਾਡੇ ਬਜ਼ੁਰਗਾਂ ਨੂੰ ਜਾਨੋਂ ਮਾਰ ਕੇ ਨਵੇਂ ਬੱਚੇ ਪੈਦਾ ਕਰਕੇ ਸੁਸਾਇਟੀ ਅੱਗੇ ਵੱਧ ਸਕੇਗੀ ਜੀ? ਤੁਸੀਂ ਆਪ ਦੱਸੋ।
ਨਵੇਂ ਬੱਚੇ ਪੈਦਾ ਕਰਨ ਦਾ ਉਦੋਂ ਤੱਕ ਫਾਇਦਾ ਨਹੀਂ ਹੈ ਜਦ ਤੱਕ ਸਾਡੇ ਬਜ਼ੁਰਗਾਂ ਨੂੰ ਅਸੀਂ ਬਚਾਵਾਂਗੇ ਨਹੀਂ। ਪੁਰਾਣੇ ਹਜ਼ਾਰਾਂ ਸਾਲ ਪੁਰਾਣੇ ਰੁੱਖ, ਸੈਂਕੜੇ ਸਾਲ ਪੁਰਾਣੇ ਰੁੱਖ ਜੇ ਸਾਡੇ ਨਾਲ ਖੜੇ ਰਹਿਣਗੇ ਤਾਂ ਜਾ ਕੇ ਨਵੇਂ ਰੁੱਖ ਲਾਉਣ ਦਾ ਫਾਇਦਾ ਜੀ। 1980 ਚ ਪਹਿਲੀ ਵਾਰ ਦੁਨੀਆ 'ਚ ਇਹ ਗੱਲ ਕੀਤੀ ਗਈ ਸੀ, ਇੱਕ ਕਾਨਫਰੰਸ ਬੈਠੀ ਸੀ ਕਿਸੇ ਦੇਸ਼ 'ਚ, ਸਾਇੰਟਿਸਟ ਵੱਡੇ ਤੋਂ ਵੱਡੇ ਬੈਠੇ ਸੀਗੇ, ਮਿਨਿਸਟਰਸ ਬੈਠੇ ਸੀਗੇ, ਤੇ ਫਸਟ ਟਾਈਮ ਇਹ ਗੱਲ ਰੱਖੀ ਗਈ ਸੀ ਕਿ ਐਨਵਾਇਰਮੈਂਟ ਲਾਸ ਸ਼ੁਰੂ ਹੋ ਗਿਆ, ਕਲਾਈਮੇਟ ਚੇਂਜ ਹੋਣਾ ਸ਼ੁਰੂ ਹੋ ਗਿਆ, ਤੇ ਉਸ ਕਲਾਈਮੇਟ ਚੇਂਜ ਤੋਂ ਬਚਣ ਵਾਸਤੇ ਬੂਟੇ ਲਾਓ ਤੇ ਹੁਣ ਡੀਫੋਰੈਸਟੇਸ਼ਨ ਨਾ ਕਰੋ, ਬੂਟਿਆਂ ਰੁੱਖਾਂ ਨੂੰ ਨਾ ਵੱਢੋ। ਲੇਕਿਨ ਅੱਜ 45 ਸਾਲ ਹੋ ਚੁੱਕੇ ਨੇ ਸਰ, 45 ਸਾਲਾਂ 'ਚ ਇਹ ਸਰਕਾਰਾਂ ਨੂੰ ਸਮਝ ਨਹੀਂ ਆਈ ਇਸ ਚੀਜ਼ ਨੂੰ ਲੈ ਕੇ, ਤੇ ਇਹ ਹੋਰ ਰੁੱਖ ਵੱਢੀ ਜਾ ਰਹੇ ਨੇ, ਜੈਨੋਸਾਈਡ ਮਚਾਇਆ ਹੋਇਆ, ਕਤਲੇਆਮ ਕੀਤਾ ਹੋਇਆ। ਹੁਣ ਮੇਰੇ ਕੋਲ ਸਰ ਹੋਰ ਸ਼ਬਦ ਨਹੀਂ ਹੈਗੇ, because ਮੈਂ ਅੰਦਰੋਂ ਬਹੁਤ ਭਾਵੁਕ ਹੋ ਗਿਆ। ਮੈਨੂੰ ਇਹ ਮਾਨ ਸਰਕਾਰ ਦਾ ਬਿਲਕੁਲ ਇਹ ਉਮੀਦ ਹੀ ਨਹੀਂ ਸੀਗੀ ਕਿ ਇਹ ਇਹੋ ਜਿਹੀ ਕਰਤੂਤ ਕਰੇਗੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਪੜ੍ਹਦੇ ਹਾਂ ਅਸੀਂ, ਇਹ ਵਿਨਾਸ਼ ਨਹੀਂ ਹੋ ਰਿਹਾ ਸਰ, ਇਹ ਸੌਰੀ, ਇਹ ਸਰ ਵਿਕਾਸ ਨਹੀਂ ਹੋ ਰਿਹਾ, ਇਹ ਵਿਨਾਸ਼ ਹੋ ਰਿਹਾ। This is not development, this is destruction, because it's taking away our future. 70-70 lakh ਲੋਕ ਹਰ ਸਾਲ because of air pollution ਮਰਦੇ ਨੇ ਸਰ। ਇਸ ਤੋਂ ਇੰਨੇ ਤਾਂ ਆਪਣੇ ਰੋਡ ਐਕਸੀਡੈਂਟਸ ਨਹੀਂ ਮਰਦੇ ਸਰ।
ਜਿਹੜੇ ਮਰਦੇ ਨੇ ਭਾਜੀ, ਉਹ ਨਹੀਂ ਪਹੁੰਚੇ। ਤੁਸੀਂ ਚਾਰ ਬੰਦੇ ਤੋਂ ਉਹ ਕਹਿਣਗੇ ਵੀ ਭਾਈ ਆ ਕੇ ਜੀ, ਚਾਰ ਇੱਕ ਬੰਦੇ ਆ ਕੇ ਰੌਲਾ ਪਾਉਣ ਲੱਗ ਜਾਂਦੇ। ਚਿਪਕੋ ਅੰਦੋਲਨ ਦੀ ਆਪਾਂ ਗੱਲ ਕਰੀਏ ਜੀ, ਦਰਖਤਾਂ ਦੇ ਨਾਲ ਹੀ ਚਿਪਕ ਗਏ ਸੀਗੇ ਲੋਕ। ਜੇ ਉਹੀ ਜੀ ਗੱਲ ਹੁੰਦੀ ਤਾਂ ਲੋਕਾਂ ਨੇ ਇੱਥੇ ਵੀ ਚਿਪਕ ਜਾਣਾ ਸੀ ਜੀ।
ਸਰ, ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਨੇ। ਹਜ਼ਾਰਾਂ ਹਜ਼ਾਰਾਂ, ਮਤਲਬ ਹਜ਼ਾਰਾਂ ਵੀ ਨਹੀਂ, ਕਰੋੜਾਂ ਲੋਕ ਸੀਗੇ ਜੋ ਅੰਗਰੇਜ਼ਾਂ ਦੇ ਗੁਲਾਮ ਸੀਗੇ ਇਸ ਦੇਸ਼ 'ਚ। ਉਹਨਾਂ ਕਰੋੜਾਂ 'ਚੋਂ ਸਿਰਫ ਕੁਝ ਸੈਂਕੜੇ ਕਿਉਂ ਜਾਗੇ? ਕਰੋੜ ਲੋਕ ਨਹੀਂ ਜਾਗੇ, ਕੁਝ ਸੈਂਕੜੇ ਲੋਕ ਜਾਗੇ। ਮਤਲਬ ਬਹੁਤ ਚੁਣਿੰਦਾ, ਮੈਂ ਹੱਥਾਂ ਤੇ ਉਂਗਲੀਆਂ ਤੇ ਗਿਣਾ ਸਕਦਾ, ਬਸ ਇੰਨੇ ਕੁ ਲੋਕ ਜਾਗੇ ਸੀਗੇ। ਹੋਰ ਕਰੋੜਾਂ ਲੋਕ ਆਰਾਮ ਨਾਲ ਅੰਗਰੇਜ਼ਾਂ ਦੀ ਗੁਲਾਮੀ ਕਰ ਰਹੇ ਸੀਗੇ, ਕੁਝ ਅੰਗਰੇਜ਼ਾਂ ਦੇ ਚਮਚੇ ਬਣ ਕੇ ਨੌਕਰੀ ਕਰ ਰਹੇ ਸੀ ਅੰਗਰੇਜ਼ਾਂ ਕੋਲ ਜਾ ਕੇ। ਤਾਂ ਵੀ ਅਸੀਂ ਆਜ਼ਾਦੀ ਦੀ ਲੜਾਈ ਲੜੀ, ਉਹਨਾਂ ਸਿਰਫ ਕੁਝ ਹਜ਼ਾਰਾਂ ਮੁੱਠੀ ਭਰ ਲੋਕਾਂ ਕਰਕੇ ਅਸੀਂ ਆਜ਼ਾਦ ਬੈਠੇ ਸੀਗੇ। ਲੇਕਿਨ ਅੱਜ ਦੀਆਂ ਸਰਕਾਰਾਂ ਵੀ ਸਾਨੂੰ ਅੰਗਰੇਜ਼ਾਂ ਦੇ ਗੁਲਾਮ ਬਣਾ ਕੇ ਬੈਠੀਆਂ ਨੇ, ਉਸੇ ਸੋਚ ਦੇ ਗੁਲਾਮ ਹੈਗੇ ਹਾਂ ਅਸੀਂ। ਬਾਇਓਡਾਇਵਰਸਿਟੀ ਲਾਸ ਜਿਸ ਤਰੀਕੇ ਨਾਲ ਹੋ ਰਿਹਾ, ਹੁਣ ਮੈਂ ਹਿਮਾਚਲ ਤੋਂ ਆਇਆ ਜਸਟ, ਹਿਮਾਚਲ ਦੇ ਵਿੱਚ ਵੀ ਮੈਂ ਦੇਖਿਆ ਸਾਰੀ ਜਗ੍ਹਾ ਬਲੈਕ ਪਾਈਨ ਟਰੀ ਲੱਗੇ ਹੋਏ ਨੇ ਜੋ ਅੰਗਰੇਜ਼ਾਂ ਦੁਆਰਾ ਲਾਏ ਗਏ ਸੀਗੇ। ਉਸ ਤੋਂ ਉੱਥੇ ਵੀ ਜੰਗਲ ਤਬਾਹ ਕਰ ਦਿੱਤੇ ਗਏ ਸੀਗੇ। ਉਹੀ ਕੰਮ ਹੁਣ ਪੰਜਾਬ ਦਾ ਹੋ ਰਿਹਾ। ਇੱਥੇ ਵੀ ਸਾਡੀ ਨੇਟਿਵ ਸਪੀਸੀਜ਼ ਬਰਬਾਦ ਕਰਕੇ ਬਾਹਰ ਦੀਆਂ ਸਪੀਸੀਜ਼ ਲਿਆ ਲਿਆ ਉਹ ਲਾਈਆਂ ਜਾ ਰਹੀਆਂ ਨੇ ਪਲਾਂਟੇਸ਼ਨ ਦੇ ਨਾਮ ਤੇ, ਜਾਂ ਫਿਰ ਇਹ ਆਪਣਾ ਪਲਾਂਟੇਸ਼ਨ ਡਿਸਟਰੋਏ ਕਰਨ ਤੋਂ ਬਾਅਦ ਨਵੀਆਂ ਸਪੀਸੀਜ਼ ਲਾਈਆਂ ਹੀ ਨਹੀਂ ਜਾ ਰਹੀਆਂ ਜੀ।
ਇਹ ਲੋਕਾਂ ਦਾ ਮੁੱਦਾ ਨਹੀਂ ਹੈ ਬਾਈ ਜੀ, ਕਿਉਂਕਿ ਜੇ ਲੋਕਾਂ ਦਾ ਮੁੱਦਾ ਹੁੰਦਾ, ਮੈਨੂੰ ਲੱਗਦਾ ਵਿਰੋਧੀ ਧਿਰਾਂ ਨੇ ਇੱਥੇ ਆ ਕੇ ਰਾਜਨੀਤੀ ਕਰ ਲੈਣੀ ਸੀ, ਤਾਂ ਵੀ ਚੰਗਾ ਹੁੰਦਾ ਜੇ ਉਹ ਰਾਜਨੀਤੀ ਵੀ ਕਰਕੇ ਇਹਨਾਂ ਨੂੰ ਬਚਾ ਲੈਂਦੇ।
ਮੇਰੇ ਬਹੁਤ ਸਤਿਕਾਰਯੋਗ ਵੀਰ ਜੀ, ਇਹ ਬੇਜ਼ੁਬਾਨ ਨੇ, ਬੇਜ਼ੁਬਾਨਾਂ ਵਾਸਤੇ ਕੋਈ ਨਹੀਂ ਖੜਦਾ, ਕੋਈ ਨਹੀਂ ਖੜੇਗਾ ਜੀ ਬੇਜ਼ੁਬਾਨਾਂ ਵਾਸਤੇ, ਭਾਵੇਂ ਜਾਨਵਰ ਹੋਵੇ, ਭਾਵੇਂ ਉਹ ਰੁੱਖ ਹੋਣ। ਮੇਰੀ 18.5 ਸਾਲ ਉਮਰ ਸੀਗੀ ਜਦੋਂ ਮੈਂ ਰੁੱਖ ਲਾਣੇ ਸ਼ੁਰੂ ਕੀਤੇ।
ਉਸ ਇਹ ਉਹ ਬੇਜ਼ਬਾਨ ਹੈ ਬਾਈ ਜੀ ਜਿਹਦਾ ਕੋਈ ਕਸੂਰ ਨਹੀਂ ਹੁੰਦਾ। ਆਪਾਂ ਮਰਦੇ ਆਪਾਂ ਏ, ਫੁਕਦਾ ਇਹ ਆ ਨਾਲ ਜੀ।
ਇਹਦਾ ਕੋਈ ਕਸੂਰ ਨਹੀਂ ਹੁੰਦਾ ਭਾਜੀ। ਔਰ ਸਪੈਸ਼ਲ ਇਹ ਕਿਹਾ ਜਾਂਦਾ ਵੀ ਯਾਰ ਉੱਥੇ ਨਾ ਫਲਾਣੇ ਸ਼ਮਸ਼ਾਨ ਘਾਟ ਦੇ ਵਿੱਚ ਲੱਕੜ ਘਟ ਗਈ, ਦਰਖਤ ਵੱਢ ਲਿਆਓ, ਵੱਢ ਕੇ ਸਿੱਟ ਦਿਓ। ਯਾਰ ਇਹਦਾ ਤਾਂ ਕੋਈ ਕਸੂਰ ਨਹੀਂ ਭਾਜੀ, ਇਹ ਮਰਦਾ, ਪਰ ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਯਾਰ ਜਿਹਦਾ ਕਸੂਰ ਵੀ ਨਹੀਂ, ਸਾਡਾ ਸਕਾ ਰਿਸ਼ਤੇਦਾਰ ਵੀ ਭਾਜੀ ਇਹ ਕਹਿ ਕੇ ਆ ਜਾਂਦਾ, ਜਿਹੜਾ ਕਹਿੰਦਾ ਨਾ ਵੀ ਤੇਰੇ ਨਾਲ ਮਰਾਂਗੇ, ਉਹ ਵੀ ਚਾਰ ਕੁ ਹੰਝੂ ਵਹਾ ਕੇ ਵਾਪਸ ਮੁੜ ਆਉਂਦਾ, ਪਰ ਇਹ ਨਾਲ ਮਰਦੇ ਭਾਜੀ।
ਰੁੱਖਾਂ ਦਾ ਕਾਤਲ ਕੌਣ ਹੈ? ਪ੍ਰਸ਼ਾਸਨ ਜੋ ਕਿ ਮੌਨ ਹੈ। ਰੁੱਖਾਂ ਦਾ ਕਾਤਲ ਕੌਣ ਹੈ?
ਪ੍ਰਸ਼ਾਸਨ ਜੋ ਕਿ ਮੌਨ ਹੈ।
ਰੁੱਖਾਂ ਦਾ ਕਾਤਲ ਕੌਣ ਹੈ?
ਮੇਰੇ ਅੱਖਾਂ 'ਚ ਹੰਝੂ ਨੇ ਜੀ, ਮੈਂ ਹੋਰ ਕੁਝ ਨਹੀਂ ਬੋਲ ਸਕਦਾ ਜੀ।
ਪਰ ਭਾਜੀ ਸਮਝਣਾ ਚਾਹੀਦਾ ਲੋਕਾਂ ਨੂੰ ਵੀ ਯਾਰ ਇਹ ਦਰਖਤ ਉਹੀ ਨੇ, ਇਹਨਾਂ ਨੇ ਮਰਨਾ ਭਾਜੀ ਸਾਡੇ ਨਾਲ, ਔਰ ਇਹਨਾਂ ਦੀ ਆਈ ਨਹੀਂ ਹੁੰਦੀ ਪਰ ਇਹਨਾਂ ਨੇ ਮਰਨਾ ਹੁੰਦਾ।
ਜਦੋਂ ਤੱਕ ਹਰ ਫੈਮਿਲੀ 'ਚ, ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਆਇਆ ਹਰ ਇੰਟਰਵਿਊ 'ਚ, ਜਦੋਂ ਤੱਕ ਹਰ ਫੈਮਿਲੀ 'ਚ ਇੱਕ, ਦੋ, ਤਿੰਨ ਬੰਦੇ ਨਹੀਂ ਨਾ ਮਰਦੇ ਏਅਰ ਪੋਲਿਊਸ਼ਨ ਕਰਕੇ ਜਾਂ ਵਾਟਰ ਪੋਲਿਊਸ਼ਨ ਕਰਕੇ, ਉਦੋਂ ਤੱਕ ਅੱਜ ਦੇ ਇਸ ਰਾਖਸ਼ੀ ਇਨਸਾਨ ਨੂੰ ਰੁੱਖਾਂ ਦੀ ਅਹਿਮੀਅਤ ਨਹੀਂ ਸਮਝ ਆਏਗੀ ਜੀ।
ਲੋਕਾਂ ਨੂੰ ਲਾਮਬੰਦ ਕਰਨਾ ਪੈਂਦਾ ਜੀ।
ਜੀ ਜਸਕੀਰਤ ਜੀ, ਕਿੱਥੇ ਕਿੱਥੇ ਜਾ ਕੇ ਆਵਾਜ਼ ਉਠਾਈ ਜਾਓਗੇ ਪਾਣੀਆਂ ਦੇ ਮੁੱਦੇ ਹੋਰ? ਮੈਂ ਕਹਿੰਦਾ ਧਰਤੀ ਪੰਜਾਬ ਦੀ ਪੰਜ ਦਰਿਆਵਾਂ ਦੀ ਕਹੀ ਜਾਂਦੀ, ਮੈਨੂੰ ਲੱਗਦਾ ਧਰਤੀ ਇਹ ਮੋਰਚਿਆਂ ਧਰਨਿਆਂ ਦੀ ਧਰਤੀ ਕਹਿਣਾ ਚਾਹੀਦਾ ਜਿਹਨੂੰ।
ਨਹੀਂ, ਹੁਣ ਅੱਜ ਕੱਲ੍ਹ ਤਾਂ ਦੇਖੋ ਮੋਰਚਿਆਂ ਤੇ ਧਰਨਿਆਂ ਦੀ ਬੜੀ ਲੋੜ ਹੈ, ਕਿਉਂਕਿ ਸਰਕਾਰਾਂ ਦੀ ਸਪੀਡ ਦੇਖੋ ਤੁਸੀਂ, ਜਿਹਨੂੰ ਤੁਸੀਂ ਵਿਕਾਸ ਅੱਜ ਕੱਲ੍ਹ ਕਿਹਾ ਜਾਂਦਾ, ਤੇ ਜੇ ਇਹ ਵਾਕਈ ਇਹਨਾਂ ਕੋਲ ਲੁਕਾਉਣ ਨੂੰ ਕੁਛ ਨਹੀਂ, ਤੇ ਇਹ ਮਾਨ ਸਾਹਿਬ ਬੜਾ ਉਹ ਕਿਉਂ ਨਹੀਂ ਕਹਿ ਰਹੇ ਕਿ ਅਸੀਂ ਦੇਖੋ ਕਿੱਡਾ ਵਧੀਆ ਕੰਮ ਕਰ ਰਹੇ ਹਾਂ? ਇਹ ਤੇ ਚੁੱਪ ਕਿਉਂ ਬੈਠੇ ਹੈ? ਕੰਮ ਇੰਨੀ ਤੇਜ਼ੀ ਨਾਲ ਚੱਲ ਰਿਹਾ ਤੇ ਸਰਕਾਰ ਬਿਲਕੁਲ ਚੁੱਪ ਹੈ। ਤੁਹਾਨੂੰ ਮੈਂ ਇਹ ਦੱਸਾਂ ਕਿ ਇਹ ਰੋਪੜ ਤੋਂ ਲੈ ਕੇ ਇੱਥੇ ਤੱਕ ਜੰਗਲ ਜਿਹੜਾ ਹੈ ਉਹਨੂੰ ਵੱਢਿਆ ਜਾ ਰਿਹਾ ਹੈ, ਔਰ ਇਹ ਮੱਤੇਵਾੜੇ ਜੰਗਲ ਤੋਂ ਬਹੁਤ ਵੱਡਾ ਜੰਗਲ ਹੈ ਜਿਹੜਾ ਇੱਕ ਲਾਈਨ 'ਚ ਹੀ ਭਾਵੇਂ ਲੱਗਿਆ ਹੋਇਆ, ਕਿਉਂਕਿ ਤਕਰੀਬਨ ਤਕਰੀਬਨ 100-150 ਫੁੱਟ ਤੋਂ ਵੀ ਜ਼ਿਆਦਾ ਜਿਹੜਾ ਨਹਿਰ ਦੇ ਨਾਲ ਨਾਲ ਜੰਗਲ ਹੈ। ਔਰ ਇਹਨਾਂ ਨੇ 15 ਫੁੱਟ ਨਹਿਰ ਚੌੜੀ ਕਰਨੀ ਹੈ। 15 ਫੁੱਟ ਨਹਿਰ ਚੌੜੀ ਕਰਨ ਲਈ ਤੁਹਾਨੂੰ 50-60 ਫੁੱਟ ਜੰਗਲ ਤਬਾਹ ਕਰਨ ਦੀ ਕੀ ਲੋੜ ਹੈ? ਔਰ ਇਹ ਗੱਲ ਜੇ ਇਹ ਪਹਿਲੇ ਦੱਸ ਦਿੰਦੇ, ਹੁਣ ਇਹਦੀ ਅਸੀਂ DPR ਮੰਗੀ ਪਿਛਲੇ ਹਫਤੇ ਇਹਨਾਂ ਤੋਂ, ਇਹ ਡਿਟੇਲਡ ਪ੍ਰੋਜੈਕਟ ਰਿਪੋਰਟ ਸਾਂਝੀ ਕਰਨ ਨੂੰ ਤਿਆਰ ਨਹੀਂ ਸਰਕਾਰ। ਸਰਕਾਰ ਗੋਲ ਮੋਲ ਗੋਲ ਮੋਲ ਗੱਲਾਂ ਕਰੀ ਜਾ ਰਹੀ ਹੈ। ਅਖੀਰ ਐਕਸੀਅਨ ਕਹਿੰਦਾ ਜੀ ਮੈਂ ਤੁਹਾਨੂੰ ਆ ਕੇ ਮਿਲ ਲੈਂਦਾ, ਵੀ ਭਾਈ ਰਿਪੋਰਟ ਭੇਜ ਦਿਓ, ਅਸੀਂ ਪੜ੍ਹ ਲਈਏ ਫਿਰ ਮਿਲ ਲੈਂਦੇ ਹਾਂ। ਕਾਗਜ਼ ਸਾਂਝੇ ਕਰਨ ਨੂੰ ਤਿਆਰ ਨਹੀਂ। ਇਸ ਕਰਕੇ ਅਸੀਂ ਤਾਂ ਇਹਨੂੰ ਹੁਣ ਇਮੀਡੀਏਟਲੀ NGT ਲੈ ਕੇ ਜਾ ਰਹੇ ਹਾਂ, ਕਿਉਂਕਿ ਸਰਕਾਰਾਂ ਬਿਲਕੁਲ ਮਤਲਬ ਨਲਾਇਕ ਤੇ ਕੰਮ ਚੋਰ ਤਾਂ ਨਹੀਂ, ਉਸ ਤੋਂ ਵੀ ਉੱਤੇ, ਮਤਲਬ ਜੋ ਇਹਦਾ ਕੀ ਕਹਿ ਸਕਦੇ ਹਾਂ, ਇਹਦਾ ਸਿੱਧਾ ਹੀ ਚੋਰ ਨੇ, ਮਤਲਬ ਡਾਕੂ।
ਪਰ ਵਿੱਚ ਬੰਦ ਕੰਮ ਵਿੱਚ ਬੰਦ ਕਰਵਾ ਕੇ ਜੇਕਰ ਮੀਂਹਾਂ ਦੀ ਨੌਬਤ ਆ ਗਈ ਜੀ, ਹੜ੍ਹ ਵਗੈਰਾ ਆਉਣ ਦਾ ਖਤਰਾ ਹੋ ਗਿਆ, ਫਿਰ ਕੀ ਕਰੋ?
ਨਹੀਂ ਤੇ ਫਿਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਮਤਲਬ ਸਰਕਾਰ ਨੇ ਕਿਉਂ ਨਹੀਂ ਲੋਕਾਂ ਨੂੰ ਨਾਲ ਲਿਆ? ਇਹ ਗੱਲ ਕਿਉਂ ਨਹੀਂ ਸਾਰਿਆਂ ਨੂੰ ਦੱਸ ਕੇ ਕੀਤੀ ਜਾਂਦਾ ਕੰਮ ਵੀ ਅਸੀਂ ਆਹ ਕਰਨ ਲੱਗੇ ਹਾਂ? ਲੁਕਾਉਣ ਵਾਲੀ ਅੱਜ ਜੇ DPR ਮੰਗ ਰਿਹਾ, ਹੁਣ ਹਫਤਾ ਹੋ ਗਿਆ DPR ਮੰਗਦੇ ਨੂੰ, ਹੁਣ ਲੁਕਾਉਣ ਦੀ ਕੀ ਲੋੜ ਹੈ? ਹੁਣ ਤਾਂ ਕੰਮ ਚੱਲ ਹੀ ਰਿਹਾ, DPR ਦਿਖਾਉਣ 'ਚ ਕੀ ਪ੍ਰੋਬਲਮ ਹੈ? ਤਾਂ ਗੱਲ ਇਹ ਹੈ ਕਿ ਜਦੋਂ ਸਰਕਾਰਾਂ ਇੰਨੀਆਂ ਚੋਰ ਹੋ ਜਾਣ ਤੇ ਫਿਰ ਉਸ ਤੋਂ ਬਾਅਦ ਜੋ ਲੋਕਾਂ ਦੇ ਹੱਥ ਵੱਸ ਹੈ, ਫਿਰ NGT ਵੀ ਜਾਣਾ ਬਣਦਾ। ਨਹੀਂ ਤੇ NGT ਨੂੰ ਤਾਂ ਇਹ ਗੱਲ ਪਤਾ ਕਿ ਮੀਂਹ ਆ ਜਾਣਗੇ ਜਾਂ ਕੁਝ ਹੋ ਸਕਦਾ ਹੈ, ਤਾਂ ਅਸੀਂ ਤਾਂ ਪਰ NGT ਤੋਂ ਇਹੀ ਮੰਗਾਂਗੇ ਕਿ ਇਹਨੂੰ ਕੰਮ ਨੂੰ ਰੋਕਿਆ ਜਾਵੇ।
ਕਿਉਂਕਿ ਇਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਪਸ਼ਨ ਔਰ ਘਾਲਾ ਮਾਲਾ ਹੋ ਰਿਹਾ, ਜਿਹਦਾ ਕਿ ਨਾ ਦੱਸਿਆ ਜਾ ਰਿਹਾ ਕਿ ਕੀ ਹੋ ਰਿਹਾ। ਔਰ ਜੇ ਪਲਾਨ 'ਚ 15 ਫੁੱਟ ਹੀ ਮਤਲਬ ਨਹਿਰ ਚੌੜੀ ਹੋਣੀ ਸੀ ਤੇ 50-60 ਫੁੱਟ ਦਾ ਜੰਗਲ ਤਬਾਹ ਕਰਨ ਦਾ, ਔਰ ਉਸ ਤੋਂ ਬਾਅਦ ਫੋਰੈਸਟ ਡਿਪਾਰਟਮੈਂਟ ਜਿਹੜਾ ਹੈਗਾ ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਜੀ ਸਾਡੇ ਤੋਂ ਕੋਈ ਪਰਮਿਸ਼ਨ ਨਹੀਂ ਲਿੱਤੀ ਗਈ, ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ। ਹੁਣ ਇਹ ਕਿੱਦਾਂ ਦਾ ਫੋਰੈਸਟ ਡਿਪਾਰਟਮੈਂਟ ਹੈ ਜਿਹਨੂੰ ਪਤਾ ਹੀ ਨਹੀਂ ਕਿ ਐਡਾ ਵੱਡਾ ਜੰਗਲ ਰੋਪੜ ਤੋਂ ਲੈ ਕੇ ਲੁਧਿਆਣੇ ਤੱਕ ਦਾ ਜੰਗਲ ਜਿਹੜਾ ਉਹ ਤਬਾਹ ਹੋ ਰਿਹਾ ਹੈ। ਔਰ ਫੋਰੈਸਟ ਡਿਪਾਰਟਮੈਂਟ ਦੇ ਰੇਂਜ ਅਫਸਰ ਨੂੰ ਅਸੀਂ ਪਿਛਲੇ ਹਫਤੇ ਬੁਲਾਇਆ ਸੀ, ਉਹ ਕਹਿੰਦਾ ਜੀ ਮੇਰੀ ਨੌਲੇਜ 'ਚ ਨਹੀਂ ਹੈ। ਉਹ ਇੱਥੇ ਜਿਹੜੇ ਬੈਚਿੰਗ ਪਲਾਂਟ ਲੱਗੇ ਹੈ, ਜਿੱਥੇ ਅੱਗੇ ਤੁਸੀਂ ਪੁਲ ਦੇ ਨੇੜੇ ਦੇਖੋਗੇ ਵੀ ਅਗਲੇ ਪੁਲ ਦੇ ਕੋਲ ਤਿੰਨ ਬੈਚਿੰਗ ਪਲਾਂਟ ਲੱਗੇ ਆ ਜਿਹਦੇ 'ਚ ਕੰਕਰੀਟ ਤਿਆਰ ਹੋ ਰਹੀ ਹੈ, ਉਹ ਤਿੰਨੋਂ ਜੰਗਲ ਦੇ ਵਿੱਚ ਲੱਗੇ ਹੈ, ਜਦ ਕਿ ਕਿਸੇ ਠੇਕੇ 'ਚ ਇੱਦਾਂ ਦਾ ਅਲਾਊਡ ਨਹੀਂ ਹੋ ਸਕਦਾ ਕਿ ਜੰਗਲ 'ਚ ਜਾ ਕੇ ਬੈਚਿੰਗ ਪਲਾਂਟ ਲਗਾ ਲਓ। ਸਭ ਕੁਝ ਧੜੱਲੇ ਨਾਲ ਚੱਲ ਰਿਹਾ।
ਵੱਡੀ ਕਾਲ ਦਓਗੇ ਕੋਈ?
ਦੇਖੋ, ਲੱਗਦਾ ਕਿ ਵੱਡੀ ਕਾਲ ਦੇਣੀ ਪੈਣੀ ਹੈ, ਕਿਉਂਕਿ ਹੁਣ ਮਸਲੇ ਜਿਹੜੇ ਹੈ ਇਹ ਕੋਈ ਛੋਟਾ ਜਿਹਾ ਮਸਲਾ ਲੱਗ ਨਹੀਂ ਰਿਹਾ। ਜੇ ਰੋਪੜ ਤੋਂ ਲੈ ਕੇ ਇੱਥੇ ਤੱਕ ਇੰਨੀ ਬਰਬਾਦੀ ਹੋਣੀ ਹੈ ਤਾਂ ਫਿਰ ਪੰਜਾਬ ਦੇ ਲੋਕਾਂ ਨੂੰ ਖੜਨਾ ਹੀ ਪੈਣਾ, ਹੋਰ ਕੋਈ ਇਹਦਾ ਹੱਲ ਜਿਹੜਾ ਹੈ ਸਾਨੂੰ ਤਾਂ ਨਜ਼ਰ ਆ ਨਹੀਂ ਰਿਹਾ।
ਪੱਕੀਆਂ ਨਹਿਰਾਂ ਦਾ ਕੀ ਕਰਾਂਗੇ ਜੇ ਸਾਹ ਘੁੱਟ-ਘੁੱਟ ਮਰਾਂਗੇ? ਪੱਕੀਆਂ ਨਹਿਰਾਂ ਦਾ ਕੀ ਕਰਾਂਗੇ ਜੇ ਸਾਹ ਘੁੱਟ-ਘੁੱਟ ਮਰਾਂਗੇ? ਰੁੱਖ ਹੈ ਤੇ ਮਨੁੱਖ ਹੈ।
ਤੇ ਕੀ ਲੱਗਦਾ ਭੈਣੇ ਤੁਹਾਨੂੰ, ਤੁਸੀਂ ਵੀ ਆਏ ਹੋ, ਚਲੋ ਵਧਾਈਆਂ ਤੁਹਾਨੂੰ, ਔਰਤਾਂ ਵੀ ਇਸ ਤੁਸੀਂ ਹਮੇਸ਼ਾ ਵੱਧ ਚੜ੍ਹ ਕੇ ਸ਼ਾਮਲ ਹੁੰਦੇ ਹੋ, ਪਰ ਔਰਤਾਂ ਦਾ ਕਈ ਵਾਰ ਕਿਹਾ ਜਾਂਦਾ ਵੀ ਔਰਤਾਂ ਨੂੰ ਲੱਗਦਾ ਵੀ ਸਾਡੇ ਮੁੱਦੇ ਨਹੀਂ ਹੈਗੇ, ਇਹ ਬੰਦਿਆਂ ਦੇ ਉਠਾਉਣ ਦੇ ਮੁੱਦੇ।
ਕੀ ਸਾਹ ਔਰਤਾਂ ਨਹੀਂ ਲੈਂਦੀਆਂ? ਕੀ ਬਿਮਾਰੀਆਂ ਔਰਤਾਂ ਨੂੰ ਨਹੀਂ ਲੱਗਦੀਆਂ? ਮੈਂ ਤਾਂ ਸਿਰਫ ਦੋ ਹੀ ਗੱਲਾਂ ਕਹਿਣੀਆਂ ਨੇ ਜੀ। ਪਹਿਲੀ ਗੱਲ ਤਾਂ ਇਹ ਕਿ ਇਹ ਵਿਚਾਰੇ ਬੇਜ਼ਬਾਨ ਨੇ, ਇਹ ਤਾਂ ਬੋਲ ਨਹੀਂ ਸਕਦੇ। ਅਸੀਂ ਇਹਨਾਂ ਲਈ ਖੜਾਂਗੇ ਵੀ ਤੇ ਲੜਾਂਗੇ ਵੀ, ਇਹਨਾਂ ਲਈ ਬੋਲਾਂਗੇ ਵੀ। ਦੂਜੀ ਗੱਲ ਜਿਹੜੀ ਹੈਗੀ ਹੈ, ਇਹ ਵੀ ਬਹੁਤ ਜ਼ਰੂਰੀ ਹੈ ਕਿ ਜੋ ਲੋਕ ਰੁੱਖਾਂ ਨੂੰ ਪਿਆਰ ਕਰਦੇ ਨੇ, ਉਹ ਰੁੱਖ ਲਾਉਂਦੇ ਨੇ। ਮੈਂ ਵੇਖਿਆ ਚਾਹੇ ਕਿਸੇ ਮੁਹੱਲੇ ਸੁਸਾਇਟੀ ਵਿੱਚ, ਚਾਹੇ ਵੱਡੇ ਲੈਵਲ 'ਤੇ NGOs ਨੇ, ਉਹ ਕਰ ਰਹੀ ਹੈ ਕਿ ਰੁੱਖ ਲਾ ਰਹੇ ਨੇ, ਉਹਨਾਂ ਦੀ ਬਹੁਤ ਸੋਹਣੀ ਗੱਲ ਆ, ਤਾਰੀਫ ਦੇ ਹੱਕਦਾਰ ਨੇ ਉਹ। ਪਰ ਜਦੋਂ ਉਹ ਇੱਕ ਰੁੱਖ ਲਾ ਕੇ ਪਾਲਦੇ ਆ, ਉਹ ਸਮਝਦੇ ਨੇ, ਉਹਨਾਂ ਨੂੰ ਇਹ ਗੱਲ ਦੀ ਸਮਝ ਹੈ ਕਿ ਕਿੰਨਾ ਮੁਸ਼ਕਿਲ ਨਾਲ ਉਹ ਪਾਲਦੇ ਨੇ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਕਿੰਨੇ ਸਾਲ ਲੱਗਣੇ ਨੇ, ਪਰ ਜਿਹੜੇ ਪਲੇ ਪਲਾਏ ਔਰ ਇੰਨੇ ਸ਼ਾਨਦਾਰ ਦਰਖਤ, ਜੇ ਤੁਸੀਂ ਦੇਖੋ ਨਾ, ਕਈ ਰੁੱਖ ਤਾਂ ਸ਼ਾਇਦ ਤੁਹਾਨੂੰ ਆਮ ਮਿਲਣੇ ਵੀ ਨਹੀਂ ਕਿਤੇ, ਅਤੇ ਜੇ ਇੰਨੇ ਸ਼ਾਨਦਾਰ ਦਰਖਤ ਜੇ ਇੱਥੇ ਕੱਟੇ ਜਾ ਰਹੇ ਨੇ ਤਾਂ ਉਹ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਮੈਂ ਸਾਰਿਆਂ ਨੂੰ, ਤੁਸੀਂ ਸਮਝ ਲਓ ਬੇਨਤੀ ਸਮਝ ਲਓ, ਇਨਵੀਟੇਸ਼ਨ ਸਮਝ ਲਓ ਕਿ ਉਹ ਜਿਹੜੇ ਰੁੱਖ ਲਾਉਂਦੇ ਨੇ, ਪੰਜ ਰੁੱਖ ਘੱਟ ਲਾ ਲੈਣਗੇ, ਇਹਨਾਂ ਨੂੰ ਬਚਾ ਲਓ ਪਹਿਲਾਂ, ਕਿਉਂਕਿ ਅੱਜ ਇਹ ਮੌਜੂਦਾ ਖੜ੍ਹੇ ਨੇ ਸਾਡੇ ਸਾਹਮਣੇ, ਅੱਖਾਂ ਦੇ ਕੱਟੇ ਜਾ ਰਹੇ ਨੇ। ਬਾਕੀ ਜੇ ਕੋਈ ਸੋਚੇ ਵੀ ਇਹ ਤਾਂ ਦੁਰਾਹੇ ਲੱਗੇ ਨੇ ਅਤੇ ਆਕਸੀਜਨ ਦੁਰਾਹੇ ਵਾਸਤੇ ਥੋੜ੍ਹਾ ਦੇ ਰਹੇ ਨੇ, ਇਹ ਤਾਂ ਮਤਲਬ ਪ੍ਰਕਿਰਤੀ ਜਿਹਨੂੰ ਆਪਾਂ ਕਹਿੰਦੇ ਹਾਂ, ਇਨਵਾਇਰਮੈਂਟ, ਉਹਦੀ ਗੱਲ ਹੈ। ਨਾਲੇ ਇਹਦੇ ਵਿੱਚ ਸਿਰਫ ਇਹ ਨਹੀਂ ਹੈ ਕਿ ਆਕਸੀਜਨ ਦੀ ਗੱਲ ਹੈ, ਤੁਸੀਂ ਜਿਹੜਾ ਉਹ ਫਲੋਰਾ ਫੋਨਾ ਬੈਲੈਂਸ ਬੋਲਦੇ ਹਾਂ ਆਪਾਂ, ਜਿਨ੍ਹਾਂ ਨੇ ਸਾਇੰਸ ਦੇ ਵਿੱਚ ਵੀ ਬੱਚੇ ਪੜ੍ਹਦੇ ਆ, ਉਹ ਜਿਹੜਾ ਮਤਲਬ ਇਕੋਲੋਜੀ ਜਾਂ ਜੋ ਪੂਰਾ ਇੱਕ ਸਰਕਲ ਬਣਿਆ ਹੁੰਦਾ, ਚੱਕਰ ਹੈ ਨਾ, ਉਹ ਟੁੱਟਦਾ, ਦਰਖਤਾਂ ਨਾਲ ਟੁੱਟਦਾ। ਉਹਨਾਂ ਦੀ ਹੋਰ ਵੀ ਬਹੁਤ ਛੋਟੇ ਵੱਡੇ ਕੰਮ ਨੇ, ਤੁਸੀਂ ਕਦੇ ਇਹ ਐਕਸਪਰਟ ਜ਼ਿਆਦਾ ਵਧੀਆ ਦੱਸ ਸਕਣਗੇ ਤੁਹਾਨੂੰ। ਤਾਂ ਮੈਨੂੰ ਲੱਗਦਾ ਕਿ ਇੱਕ ਜੇ ਲੋਕ ਸੋਚਦੇ ਨੇ ਨਾ ਕਿ ਜਦੋਂ ਫਸਲਾਂ ਹਰੀਆਂ ਹਰੀਆਂ ਆਪਾਂ ਕਹਿੰਦੇ ਹਾਂ ਨਾ ਵੀ ਆਪਾਂ ਵੇਖਦੇ ਹਾਂ ਪੰਜਾਬ ਦੇ ਵਿੱਚ ਜਦੋਂ ਐਨ ਹਰੀਆਂ ਫਸਲਾਂ ਆਪਾਂ ਦੇਖਦੇ ਹਾਂ, ਆਪਾਂ ਨੂੰ ਲੱਗਦਾ ਵੀ ਉਹੀ ਹਰਿਆਲੀ ਹੈ ਸ਼ਾਇਦ। ਨਹੀਂ ਨਹੀਂ, ਸਾਨੂੰ ਰੁੱਖਾਂ ਦੀ ਲੋੜ ਹੈ, ਸਾਨੂੰ ਜੰਗਲਾਂ ਦੀ।
ਫਰਨੀਚਰ ਤਾਂ ਸਾਨੂੰ ਸੋਹਣਾ ਚਾਹੀਦਾ, ਪਰ ਜੇ ਜਦੋਂ ਇਹਨਾਂ ਦੀ ਗੱਲ ਆਉਂਦੀ ਉਦੋਂ ਆਪਾਂ ਨਹੀਂ,
ਹਾਂ ਬਿਲਕੁਲ। ਇੱਕ ਗੱਲ ਹੋਰ ਵੀ ਹੈ, ਬੜੀ ਸੋਹਣੀ ਗੱਲ, ਤੁਸੀਂ ਉਹ ਪਹਿਲਾਂ ਤੁਸੀਂ ਹੀ ਚੱਕਤੀ ਮੇਰੇ ਮੂੰਹ ਦੀ ਗੱਲ ਕਿ ਜਦੋਂ ਆਪਾਂ ਮਰਦੇ ਹਾਂ ਤੇ ਲੱਕੜਾਂ ਹੀ ਆਪਣੇ ਨਾਲ ਜਾਂਦੀਆਂ, ਹੋਰ ਕੋਈ ਆਪਣੇ ਨਾਲ ਨਹੀਂ ਜਾਂਦਾ।
ਟਕਾ ਵੀ ਨਹੀਂ ਜਾਂਦਾ।
ਹਾਂ, ਤੇ ਜਿਹੜੇ ਜੰਮਦੇ ਨੇ ਤੇ ਜਿਹੜੇ ਨਿੰਮ ਬੰਨ੍ਹਦੇ ਨੇ, ਉੱਥੋਂ ਲੈ ਕੇ ਤੇ ਮਰਨ ਤੱਕ ਲੱਕੜਾਂ ਸਾਡੇ ਨਾਲ ਜਾਂਦੀਆਂ ਨੇ। ਤੇ ਇਹਨਾਂ ਨੇ ਇਕੱਲੇ ਨਹੀਂ ਕਿ ਸਾਨੂੰ ਲੱਕੜਾਂ ਹੀ ਦੇ ਰਹੇ ਆ, ਤੁਸੀਂ ਵੇਖੋ ਇਹਨਾਂ ਨੇ ਪੂਰਾ ਇੱਕ ਜਿਹੜਾ ਚੱਕਰ ਹੈ ਨਾ ਇਕੋਲੋਜੀ ਦਾ, ਉਹ ਬਹੁਤ ਵਧੀਆ ਤਰ੍ਹਾਂ ਸਾਂਭਿਆ ਹੋਇਆ। ਤੇ ਅਸੀਂ ਪੰਜਾਬ ਦੇ ਹੱਕ, ਪੰਜਾਬ ਦੇ ਲਈ, ਤੁਹਾਡੇ ਸਾਰਿਆਂ ਲਈ, ਇਹਦੇ 'ਚ ਕੋਈ ਅਮੀਰ ਗਰੀਬ ਨਹੀਂ ਹੈ। ਹੁਣ ਇਹਦੇ 'ਚ ਕੋਈ ਪਾਰਟੀ ਪੋਲੀਟਿਕਸ ਵਾਲੀਆਂ ਗੱਲਾਂ ਨਾ ਕਰਨ ਕੋਈ, ਜਾਂ ਕਹਿਣ ਵੀ ਇਹ ਤਾਂ ਸਿੱਖਾਂ ਦਾ ਮੁੱਦਾ ਹੋ ਗਿਆ ਜੀ, ਇਹ ਗੱਲਾਂ ਹੀ ਹੈ ਨਹੀਂ ਗੀਆਂ।
ਸਾਹ ਲੈਣ ਵਾਲੇ ਹਰ ਬੰਦੇ ਦਾ, ਹਰ ਜੀਵ ਦਾ।
ਬੱਚੇ ਵੀ ਲੈਂਦੇ ਨੇ। ਔਰ ਦੇਖੋ ਬਜ਼ੁਰਗਾਂ ਦੇ ਵੱਲ ਤੁਸੀਂ ਦੇਖੋ, ਜਿਨ੍ਹਾਂ ਨੂੰ ਜ਼ਿਆਦਾ ਆਕਸੀਜਨ ਤੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਉਹ ਉਹਨਾਂ ਦੇ ਹੱਕ ਦੀ ਵੀ ਗੱਲ ਹੈ, ਸਾਰਿਆਂ ਦੇ ਹੱਕ ਦੀ ਗੱਲ।
ਬਿਲਕੁਲ। ਸੋ ਲਾਸਟ ਬਾਈ ਜੀ ਕੀ ਕਿਵੇਂ?
ਰੁੱਖਾਂ ਦਾ ਕਾਤਲ ਕੌਣ ਹੈ?
ਅੱਛਾ,
ਪ੍ਰਸ਼ਾਸਨ ਜੋ ਕਿ ਮੌਨ ਹੈ।
ਮੈਂ ਤਾਂ ਇੱਕ ਸਵਾਲ ਕਰਨਾ ਚਾਹਾਂਗਾ ਸਰਕਾਰਾਂ ਨੂੰ ਤੇ ਮੇਰੀ ਨਾਲ ਦੀ ਪੀੜ੍ਹੀ ਨੂੰ ਤੇ ਮੇਰੇ ਆਪ ਦੇ ਘਰਦਿਆਂ ਨੂੰ ਕਿ ਇਹਦਾ ਵਿਚਾਰੇ ਦਾ ਕੀ ਕਸੂਰ ਸੀਗਾ ਜਿਹਨੂੰ ਰੁੱਖਾਂ ਦੇ ਕਤਲ ਦੌਰਾਨ ਜਿਹਦੀ ਜਾਨ ਲੈ ਲਿੱਤੀ ਗਈ। ਇਹ ਅੱਧੀ ਬੋਡੀ ਇੱਥੇ ਪਈ ਹੈ ਜੀ, ਅੱਧੀ ਬੋਡੀ ਉਹ ਸਾਹਮਣੇ ਚਮਕ ਰਹੀ ਹੈ ਜੀ ਵਿਚਾਰੇ ਦੀ। ਤੇ ਇਹ ਇੱਕ ਨਹੀਂ ਹੈ, ਇਹ ਇੱਕ ਉਹ ਹੈ ਜੋ ਸਾਹਮਣੇ ਆ ਗਿਆ। ਬਾਕੀ ਕਿੰਨੇ ਕੁ ਦੱਬੇ ਗਏ ਹੋਣਗੇ ਮਿੱਟੀ ਥੱਲੇ ਜਾਂ ਕਿੰਨੇ ਕੁ ਚੱਕ ਕੇ ਲੈ ਕੇ ਗਏ ਹੋਣਗੇ। ਪੋਰਕਿਊਪਾਈਨਸ ਵੀ ਹੋਣਗੇ ਇੱਥੇ, ਸਨੇਕਸ ਵੀ ਹੋਣਗੇ। ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਸੀਗਾ? ਇਹਨਾਂ ਦਾ ਤਾਂ ਕੁਝ ਕੀਤਾ ਵੀ ਨਹੀਂ ਸੀਗਾ। ਇਹ ਤਾਂ ਵਿਚਾਰੇ ਆਪਣੇ ਆਪ ਨੂੰ ਬਚਾਉਣ ਵਾਸਤੇ ਭੱਜੇ ਹੋਣਗੇ, ਮਸ਼ੀਨ ਥੱਲੇ ਦੱਬੇ ਗਏ ਜਾਂ ਮਸ਼ੀਨ ਵਾਲਿਆਂ ਨੇ ਜਾਣਬੁੱਝ ਕੇ ਆਪਣਾ ਡਰ ਸਮਝ ਕੇ ਇਹਨਾਂ ਨੂੰ ਮਾਰਤਾ।
ਰੁੱਖਾਂ ਦਾ ਕਾਤਲ ਕੌਣ ਹੈ? ਪ੍ਰਸ਼ਾਸਨ ਜੋ ਕਿ ਮੌਨ ਹੈ। ਰੁੱਖਾਂ ਦਾ ਕਾਤਲ ਕੌਣ ਹੈ? ਸ਼ਾਸਨ ਜੋ ਕਿ ਮੌਨ ਹੈ। ਇੱਕ ਹੋਰ ਗੱਲ ਕਵਾਂਗੀ, ਰੁੱਖਾਂ ਦਾ ਕਾਤਲ ਕੌਣ ਹੈ?
ਸਾਡੀ
ਐਨਜੀਓਜ਼ ਜਿਹੜੇ ਮੌਨ ਨੇ, ਐਨਜੀਓਜ਼ ਜਿਹੜਾ ਤੁਹਾਨੂੰ ਭੈਣ ਜੀ ਨੇ ਹੁਣ ਦੱਸਿਆ, ਜਿਹੜੇ ਐਨਜੀਓਜ਼ ਰੁੱਖ ਲਗਾ ਰਹੇ ਨੇ, ਹਰਿਆਵਲ ਪੰਜਾਬ, ਈਕੋ ਸਿੱਖ, ਉਹਨਾਂ ਦੇ ਬੈਕਡੋਰ ਚੈੱਕ ਹੋ ਰਿਹਾ ਹੈ, ਉਹ ਕਿਉਂ ਨਹੀਂ ਆਵਾਜ਼ ਚੁੱਕ ਰਹੇ ਜਦੋਂ ਪੇੜ ਕੱਟੇ ਜਾ ਰਹੇ ਨੇ?
ਬਿਲਕੁਲ, ਸੋ ਬਿਲਕੁਲ ਜਾਇਜ਼ ਆ ਬਾਈ ਜੀ ਸਵਾਲ।
ਬਾਇਓਡਾਇਵਰਸਿਟੀ ਲਾਸ ਪੰਜਾਬ 'ਚ ਬਹੁਤ ਹੋ ਚੁੱਕਿਆ ਹੈ, ਅਸੀਂ ਹੋਰ ਅਫੋਰਡ ਨਹੀਂ ਕਰ ਸਕਦੇ। ਸਭ ਤੋਂ ਘੱਟ ਜੰਗਲ ਪੂਰੇ ਪੰਜਾਬ 'ਚ, ਪੂਰੇ ਇੰਡੀਆ ਸਿਰਫ ਪੰਜਾਬ 'ਚ ਹੀ ਰਹਿ ਗਿਆ ਵਾ। ਉਹ ਵੀ ਜੰਗਲ ਗਿਣੇ ਚੁਣੇ ਜੰਗਲ ਰਹਿ ਗਏ ਨੇ, ਇੱਕ ਮੱਤੇਵਾੜਾ ਫੋਰੈਸਟ, ਇੱਕ ਕੁਛ ਅਜਿਹੀਆਂ ਬੈਲਟਸ ਜੋ ਕਿ ਪੂਰੀਆਂ ਹਰੀਆਂ ਭਰੀਆਂ ਹੁੰਦੀਆਂ ਸੀਗੀਆਂ। ਹੁਣ ਮੈਨੂੰ ਉਮੀਦ ਵੀ ਨਹੀਂ ਹੈਗੀ ਕਿ ਇਹ ਹਰੀ ਭਰੀ ਰਹੇਗੀ। ਵਿਚਾਰੇ ਸਾਡੇ ਫਿਊਚਰ ਨੂੰ ਸ਼ਰੇਆਮ ਕਤਲ ਕੀਤਾ ਜਾ ਰਿਹਾ ਹੈ। ਮੈਂ ਤਾਂ ਸਰਕਾਰ ਨੂੰ ਫਿਰ ਬੇਨਤੀ ਕਰਨਾ ਚਾਹਾਂਗਾ ਕਿ ਸਾਨੂੰ ਵੈਸੇ ਤੁਸੀਂ ਅੰਦਰ ਕਰਵਾ ਦਿਓ। 23 ਸਾਲ ਦਾ ਮੈਂ ਸੀਗਾ ਪਿਛਲੇ ਸਾਲ ਜਦੋਂ ਮੇਰੇ 'ਤੇ ਤਿੰਨ ਤਿੰਨ ਝੂਠੇ ਪਰਚੇ ਕਰਨ ਦੀ ਇਸ ਸਰਕਾਰ ਨੇ ਕੋਸ਼ਿਸ਼ ਕੀਤੀ, ਸਿਰਫ ਦਰਖਤਾਂ ਨੂੰ ਬਚਾਉਣ ਦੇ ਮੌਕਿਆਂ। ਜਦੋਂ ਮੈਂ ਸਰਕਾਰ ਦੇ ਕੁਛ ਨੁਮਾਇੰਦਿਆਂ ਨਾਲ ਪੰਗੇ ਲਏ, ਉਹਨਾਂ ਨੂੰ ਕਿਹਾ ਕਿ ਤੁਸੀਂ ਦਰਖਤ ਕਿਉਂ ਕੱਟਿਆ, ਤੁਸੀਂ ਦਰਖਤ ਦੀ ਜਾਨ ਕਿਉਂ ਲਈ ਹੈ, ਤਾਂ ਰਾਜਪੁਰਾ ਦੇ ਮਾਲਕ ਨੇ, ਜਿਹੜਾ ਮੈਂ ਰਾਜਪੁਰਾ ਦੇ ਮਾਲਕ ਜਿਹਨੂੰ ਮੈਂ ਕਵਾਂਗਾ, ਉਸ ਬੰਦੇ ਨੇ, ਉਹਦੇ ਹਸਬੈਂਡ ਨੇ, ਉਸ ਲੇਡੀ ਦੇ ਹਸਬੈਂਡ ਨੇ ਮੇਰੇ ਤੇ ਝੂਠੇ ਪਰਚੇ ਕਰਾਉਣ ਦੀ ਕੋਸ਼ਿਸ਼ ਕੀਤੀ। ਹੁਣ ਵੀ ਉਹ ਪਿੱਛੇ ਪਏ ਹੋਏ ਨੇ। ਜਦੋਂ ਮੇਰੇ ਘਰ ਦੇ, ਜਦੋਂ ਮੇਰੇ ਕੁਝ ਹਮਾਇਤੀ ਲੋਕ ਉਹਨਾਂ ਕੋਲ ਗਏ ਕਿ ਉਹਦੀ ਉਮਰ ਹਾਲੇ 23 ਸਾਲ ਹੈ, ਤੁਸੀਂ ਉਹਨੂੰ ਝੂਠੇ ਪਰਚੇ 'ਚ ਫਸਾਉਣ 'ਚ ਲੱਗੇ ਹੋ, ਉਸ ਬੰਦੇ ਨੇ ਅੱਗੇ ਹੀ ਕਿਹਾ ਕਿ ਉਹਨੂੰ ਅਸੀਂ ਹਾਲੇ ਕਾਬੂ ਕਰਨਾ, ਉਹ ਕਾਬੂ ਸਾਡੇ ਖਿਲਾਫ ਬੋਲ ਕਿਵੇਂ ਰਿਹਾ ਹੈ? ਉਹ ਰੁੱਖ ਅਸੀਂ ਵੱਢਾਂਗੇ, ਸਾਨੂੰ ਕੌਣ ਰੋਕ ਸਕਦਾ ਰੁੱਖ ਵੱਢਣ ਤੋਂ? ਅਸੀਂ ਤਾਂ ਵੱਢਦੇ ਰਵਾਂਗੇ। ਕਿੰਨੇ ਕਿੰਨੇ ਆਰੇ ਚੱਲ ਰਹੇ ਨੇ। ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਕਿ ਆਰੇ is a totally different thing, ਉਹ ਵੀ ਬੰਦ ਹੋਣਾ ਚਾਹੀਦਾ, ਲੇਕਿਨ ਉਹ ਲੀਗਲ ਹੈ, ਉਹ ਲੀਗਲੀ ਹੋ ਰਿਹਾ ਕਤਲੇਆਮ, ਇਹ ਇਲੀਗਲੀ ਹੋ ਰਿਹਾ। ਦੋਵੇਂ ਚੀਜ਼ਾਂ ਅਨਐਥੀਕਲ ਨੇ, ਦੋਵੇਂ ਚੀਜ਼ਾਂ ਗਲਤ ਨੇ।
ਅਸਲ ਦੇ ਵਿੱਚ ਇਹ ਰੁੱਖ ਨਹੀਂ, ਇਹ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀਆਂ ਜੜ੍ਹਾਂ ਵੱਢ ਰਹੇ ਨੇ ਭਾਜੀ।
ਇਹ ਸਾਡੇ ਪੁਰਖੇ ਨੇ ਸਰ, ਇਹ ਸਾਡੇ ਪੁਰਖੇ ਨੇ, ਸ਼ਾਸਤਰਾਂ 'ਚ ਲਿਖਿਆ, ਹਾਲਾਂਕਿ ਚਲੋ ਮੈਂ ਮੰਨਦਾ ਨਹੀਂ ਇਹਨਾਂ ਜ਼ਿਆਦਾ ਧਰਮਾਂ ਨੂੰ, ਮੇਰਾ ਇੱਕੋ ਧਰਮ ਹੈ ਇਨਸਾਨੀਅਤ, ਬਟ ਸਾਡੇ ਸ਼ਾਸਤਰਾਂ 'ਚ ਲਿਖਿਆ ਗਿਆ ਹੈ ਕਿ ਇਹ ਰੁੱਖ ਰਿਸ਼ੀ ਮੁਨੀ ਪੁਰਾਣੇ ਨੇ ਜੋ ਕਿ ਇੱਥੇ ਗੰਧਰਵਾਂ ਦੇ ਰੂਪ 'ਚ, ਰੁੱਖਾਂ ਦੇ ਰੂਪ 'ਚ ਇੱਥੇ ਬੈਠੇ ਹੋਏ ਨੇ, ਤੇ ਇਹਨਾਂ ਦਾ ਤੁਸੀਂ ਮਾਰ ਰਹੇ ਹੋ। ਆਪਣੇ ਪੁਰਾਣੇ ਬਜ਼ੁਰਗਾਂ ਨੂੰ ਮਾਰ ਮਾਰ ਕੇ ਅੱਜ ਵੈਸੇ ਹੀ ਅਸੀਂ ਆਪਣੇ ਬਜ਼ੁਰਗਾਂ ਨੂੰ ਅਨਾਥ ਉੱਥੇ ਆਪਣਾ ਵਰਿੱਧ ਆਸ਼ਰਮ ਛੱਡ ਕੇ ਆ ਰਹੇ ਹਾਂ, ਉਵੇਂ ਅਸੀਂ ਰੁੱਖਾਂ ਨੂੰ ਜਿਵੇਂ ਮਾਰਦੇ ਰਹੀਏ, ਸਾਡਾ ਕੀ ਭਵਿੱਖ ਰਹਿ ਜਾਏਗਾ ਜੀ? ਜੇ ਉਹ ਮੇਰੇ ਵਰਗੇ 23-24 ਸਾਲ ਦੇ ਮੁੰਡੇ ਦੇ ਉੱਪਰ, ਜਿਹਨੇ ਅੱਜ ਤੱਕ ਕਦੇ ਨਸ਼ਾ ਨਹੀਂ ਕੀਤਾ ਜੀ, ਸ਼ੁੱਧ ਸ਼ਾਕਾਹਾਰੀ, ਮੈਂ ਵੀਗਨ ਪਿਓਰ ਹੈਗਾ ਵਾਂ ਜੀ, ਕਦੇ ਅਵਾਰਾਗਰਦੀ ਨਹੀਂ, ਕਦੇ ਕੋਈ ਕਿਸੇ ਨਾਲ ਗਲਤ ਆਪਣਾ ਵਿਚਾਰ ਨਹੀਂ, ਕੁਛ ਮੈਂ ਇਹੋ ਜਿਹਾ ਘਟੀਆ ਕੰਮ, ਗਲਤ ਕੰਮ ਨਹੀਂ ਕੀਤਾ। ਮੈਂ ਆਪਣੀ ਸਾਰੀ ਜ਼ਿੰਦਗੀ ਆਪ ਰੁੱਖਾਂ ਨੂੰ ਦੇ ਦਿੱਤੀ ਹੈ, ਬਾਕੀ ਦੀ ਜ਼ਿੰਦਗੀ ਵੀ, ਤੇ ਮੈਂ 5 ਸਾਲ ਤੋਂ ਰੁੱਖਾਂ ਵਾਸਤੇ ਕੰਮ ਕਰ ਰਿਹਾ। ਛੋਟੀ ਜਿਹੀ ਉਮਰ ਤੋਂ ਮੈਨੂੰ ਸਮਝ ਆ ਗਈ ਹੈ। ਪਤਾ ਨਹੀਂ ਇਹ ਲੋਕ ਆਪਣੇ ਆਪ ਨੂੰ ਸਮਝਦੇ ਕੀ ਨੇ। ਸ਼ਹਿਰ ਦੇ ਨੌਕਰ ਹੋਣ ਦੇ ਬਾਵਜੂਦ ਸ਼ਹਿਰ ਦੇ ਮਾਲਕ ਆਪਣੇ ਆਪ ਨੂੰ ਕਹਾਉਂਦੇ ਨੇ ਕਿ ਸਾਨੂੰ ਮਾਲਕਾਂ ਨੂੰ ਨੌਕਰ ਬਣਾ ਛੱਡਿਆ ਇਹਨਾਂ ਨੇ।
ਸੋ ਬਿਲਕੁਲ ਸਵਾਲ ਵੀਰ ਹੋਰਾਂ ਦੇ ਜਾਇਜ਼ ਨੇ, ਪਰ ਬਹੁਤ ਵੱਡਾ ਇੱਕ ਸਵਾਲ ਹੈ ਵੀ ਕਾਫੀ ਵੱਡੀ ਲੰਮਾ ਪ੍ਰੋਸੈਸ ਹੈਗਾ ਔਰ ਕਾਫੀ ਕਿਲੋਮੀਟਰ ਤੱਕ ਰੁੱਖਾਂ ਦੀ ਜਿਹੜੀ ਤਬਾਹੀ ਹੈ, ਬਰਬਾਦੀ ਹੈ, ਹੋ ਰਹੀ ਹੈ। ਪਰ ਇਹਦੇ ਵਿੱਚ NGOs ਕਿਉਂ ਚੁੱਪ ਨੇ? ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਆਪਣੇ ਆਪ ਨੂੰ ਕਹਿੰਦੀਆਂ ਵੀ ਅਸੀਂ ਵਾਤਾਵਰਨ ਬਚਾਉਣ ਦੇ ਲਈ ਅੱਗੇ ਆਉਂਦੇ ਹਾਂ, ਤਾਂ ਉਹ ਵੀ ਹੁਣ ਤੱਕ ਚੁੱਪ ਨੇ। ਪਰ ਕੁਝ ਵੀਰ ਜਾਗਦੀ ਜ਼ਮੀਰ ਵਾਲੇ ਬੋਲੇ ਨੇ, ਤਾਂ ਉਹਦੇ ਲਈ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਔਰ ਇਹਨਾਂ ਦਾ ਜ਼ਰੂਰ ਸਾਥ ਦੇਣਾ ਚਾਹੀਦਾ। ਔਰ ਅਸੀਂ ਦਿਖਾ ਰਹੇ ਹਾਂ ਕਿ ਸਰਕਾਰਾਂ ਕਿਵੇਂ ਉਜਾੜਾ ਵਿਕਾਸ ਦੇ ਨਾਂ ਤੇ ਵਿਨਾਸ਼ ਕਿਵੇਂ ਕਰ ਰਹੀਆਂ ਨੇ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.